ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਦੋ ਬਿਲਕੁਲ ਤਾਜ਼ੀ, ਇੱਕ ਕੁਝ ਕੁ ਦਿਨਾਂ ਦੀ ਸੂਈ ਵੀ, ਤਿੰਨ ਵਹਿਣਾ ਤੇ ਇੱਕ ਦਿਖਾਵਾਂਗੇ ਤੁਹਾਨੂੰ ਤੋਕੜ ਪੈਂਦੀ ਮੈਂ ਥੋੜੇ ਟਾਈਮ ਦੀ ਸੂਈ ਵੀ, ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ,
ਸਤਿ ਸ਼੍ਰੀ ਅਕਾਲ ਢਿੱਲੋਂ। ਨਾਂ ਢਿੱਲੋਂ ਸੋਨੂ ਆ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ ਹੈਗਾ ਛਿਆਸੀ ਨੌ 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 ਸੱਤ ਦੋ ਅੱਠ।
ਛਿਆਸੀ ਨੌ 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 ਨੌਂ ਸੱਤ ਦੋ ਅੱਠ। ਆਪਾਂ ਦਿਖਾਵਾਂਗੇ ਤਿੰਨ ਬਹਿੜਾਂ ਤੇ ਇੱਕ ਵਾਜਬ ਭਾਅ ਦੀ ਮੱਝ ਹਨਾ।
ਹਾਂ ਬਈ, ਅੱਜ ਤਿੰਨ ਸੂਈਆਂ।
ਪਹਿਲਾ ਨੰਬਰ ਜਿਹੜੀ ਤਾਜੀ ਬਹਿੜ ਸੂ ਦੇਖਦੇ ਆ, ਕਦੋਂ ਸੂਈ ਹੈ ਇਹ?
ਇਹ ਢਿੱਲੋਂ ਰਾਤ ਸੂਈ ਹੈ ਤਕਰੀਬਨ ਬਈ ਦਸ ਕੁ ਵਜੇ, ਜੇਰੇ ਦੀ ਪੈ ਗਈ ਆ, ਬੱਠਲ 'ਚ ਪਈ ਆ।
ਜੇ ਰੁਪਈਆ ਬੱਠਲ 'ਚ ਬੱਚਾ ਇਹਨੇ ਦਿੱਤਾ, ਕਿਹੜਾ ਸੂਆ ਸੂਈ ਹੈ?
ਹਾਂ, ਬੱਸਾ ਦੇਤਾ ਬਈ, ਜਰਸੀ ਆ। ਇਹ ਸੂਆ ਬਈ ਉਹਨਾਂ ਨੇ ਦੂਜਾ ਕਿਹਾ, ਆਪਾਂ ਤੀਜਾ ਕਹਿ ਕੇ ਲੈ ਜਾਣਾ।
ਤੀਜਾ ਮੰਨ ਕੇ ਲੈ ਲਿਆ ਹਨਾ।
ਹਾਂ ਬਈ,
ਤੇ ਚੋਇਆ ਕੁਛ ਦੁੱਧ ਕਿ ਨਹੀਂ ਸਵੇਰੇ?
ਆਪਾਂ ਚਾਰ ਕੁ ਕਿਲੋ ਕੱਢਿਆ ਬਈ, ਐਵੇਂ ਝੂਠ ਨਹੀਂ ਮਾਰ, ਥੋੜੀ ਖੜਨ ਦੀ ਦਿੱਕਤ ਹੁੰਦੀ ਸੀ ਤਾਂ ਕੱਢਿਆ ਚਾਰ ਕਿਲੋ।
ਠੀਕ ਹੈ। ਤੇ ਚੋਣ ਚਵਾ ਇੱਕ ਨੰਬਰ ਆ।
ਮੈਂ ਕਿਹਾ ਇੱਕ ਨੰਬਰ ਚਵਾਈ, ਆਪਾਂ ਧਾਰਾ ਮਾਰ ਕੇ ਦਿਖਾ ਦਿੰਦੇ।
ਠੀਕ ਹੈ, ਮਾਰੋ ਧਾਰਾ ਫਿਰ। ਸੋ ਵੀਰੋ ਧਾਰਾ ਵਗੈਰਾ ਦੇਖੋ, ਪੂਰਾ ਮੋਟਾ ਸਾਫ ਸੁਥਰਾ ਚੋਣ ਆ ਤੇ ਇੱਕ ਨੰਬਰ ਚੋਣ ਵੀਰੇ, ਚਵਾਈ ਦੀ ਨਰਮ ਆ ਜਮਾ।
ਮੈਂ ਕਿਹਾ ਇੱਕ ਨੰਬਰ ਢਿੱਲੋਂ ਚਵਾਈ ਦਾ ਕੋਈ ਚੱਕਰ ਹੀ ਨਹੀਂ ਬਈ,
ਸੋ ਦੇਖੋ ਚੋਣ ਪਸਮਾ ਦੀ ਇੱਕ ਨੰਬਰ ਆ ਜਮਾ ਤੇ ਮੋਟਾ ਮੋਟਾ ਚੋਣ, ਬਾਕੀ ਥਣਾ 'ਚ ਬਿੱਥੀ ਬਹੁਤ ਜ਼ਿਆਦਾ ਹੈ ਹਨਾ।
ਬਹੁਤ ਜ਼ਿਆਦਾ ਲੇਵਾ ਲੂਆ ਬਹੁਤ ਸੋਹਣਾ ਢਿੱਲੋਂ ਬਈ ਨਾ।
ਸੋ ਗਿੱਠ ਗਿੱਠ ਦੀ ਬਿੱਥੀ ਥਣਾ ਦੇ ਵਿੱਚ, ਅੱਗੇ ਪਿੱਛੇ ਦਾ ਹਵਾਨਾ ਜਮਾ। ਤੇ ਕਿੰਨਾ ਦੁੱਧ ਪਾ ਦੂ ਖੋਲ ਦਿੰਦੇ ਹਨਾ?
ਦੁੱਧ ਦੇ ਢਿੱਲੋਂ ਮੰਨ ਕੇ ਚੱਲ ਚੌਵੀ ਪੱਚੀ ਕਿਲੋ ਬਈ, ਖੁੱਲਾ ਹੱਸ ਕੇ
ਚੌਵੀ ਪੱਚੀ ਕਿਲੋ। ਤੇ ਭਾਅ ਇਹਦਾ ਕੀ ਰਹੂਗਾ?
ਫੋਨ ਤੇ ਕਰ ਲਾਂਗੇ, ਹੋਊਗਾ ਜਾਇਜ਼
ਤੋਰੀ ਫਿਰ ਬਾਹਰ ਨੇ ਹੁਣ। ਸੋ ਚੌਵੀ ਪੱਚੀ ਕਿਲੋ ਇਹਨੇ ਦੁੱਧ ਪਾ ਦੇਣਾਗਾ। ਸੋ ਵੀਰੋ ਲੇਵਾ ਮੂੰਹ ਮੱਥਾ ਦੇਖੋ ਸਾਫ ਸੁਥਰਾ ਤੇ ਲੇਵਾ ਦੇਖੋ ਕਿਆ ਬਾਤ ਆ, ਬਿਲਕੁਲ ਕੰਪੀਟੀਸ਼ਨ ਵਾਲਾ ਲੇਵਾ ਹੈਗਾ ਤੇ ਫਿਟਿੰਗ ਵਾਲਾ ਲੇਵਾ ਜਮਾ ਹਨਾ। ਇਹ ਲੇਵਾ ਨਹੀਂ ਤੋੜਦੀ ਹੈ, ਦਸ ਸੂਏ ਝੋਲੀ ਇਹਨੂੰ ਹਨਾ।
ਪੂਰੀ। ਦਸ ਸੂਏ ਚੋਲਾ ਢਿੱਲੋਂ ਕਾ ਮਾੜਾ ਜਿਹਾ ਸੂਆ ਹੈ ਜ਼ਰੂਰ ਮੰਨ ਗਈ ਯਾਰ ਰਾਤ ਦੀ ਕਰਕੇ ਹਨਾ।
ਠੀਕ ਹੈ,
ਬਾਕੀ ਲੇਵਾ ਲੂਆ ਦੇਖ ਲਾ ਬਈ, ਇਹ ਜਿਹਾ ਲੇਵਾ ਹੀ ਨਹੀਂ ਮਿਲਦਾ ਟੰਗ ਉਹਨੇ ਮਗਰ ਉਹਨੇ ਮੂਹਰੇ।
ਪੂਰਾ ਅੱਗੇ ਪਿੱਛੇ ਦਾ ਹਵਾਨਾ ਫਿੱਟ ਫਾਟ ਜਮਾ। ਚੌਵੀ ਪੱਚੀ ਕਿਲੋ,
ਹਾਂ, ਮੂਹਰੋਂ ਦੇਖ ਲਾ, ਮੂਹਰੋਂ ਦਿਖਾ ਦੇ ਲੇਵਾ ਸਮਾਰ ਕੇ ਵੀ
ਸੋ ਚੌਵੀ ਪੱਚੀ ਕਿਲੋ ਨੇ ਦੁੱਧ ਪਾ ਦੇਣਾ ਤੇ ਲੱਤ ਮੁੜਦੀ ਨਹੀਂ ਬੈਠਦੀ, ਇੰਨਾ ਜ਼ਿਆਦਾ ਬਣੀ ਵੀ ਆ।
ਮੌਜ ਨਾਲ। ਹਾਂ, ਜੇਰ ਦੀ ਵੀ ਵੀਡੀਓ ਤਾਂਹੀਓ ਵਿੱਚ ਜੇਰ ਦਿਖਾਈ ਹੈ।
ਤੇ ਜੇਰ ਜੂਰ ਡਾਨਾ, ਜੇਰ ਤਾਂ ਪਈ ਪਈ ਆ ਨਾ।
ਹਾਂ, ਬੱਸਾ ਦਿੱਤਾ ਬਈ।
ਤੇ ਬੱਚਾ ਆ ਗਿਆ, ਬੱਚੀ ਹੈ ਕਿ ਬੱਚਾ? ਮਗਰ ਇਹਦੇ ਬੱਚਾ, ਭਾਅ ਜਮਾ ਵਾਜਬ ਹੋਊਗਾ।
ਹਾਂ, ਬਾਜ ਭਾਅ
ਸੋ ਰੇਟ ਬਿਲਕੁਲ ਵਾਜਬ ਹੋਊਗਾ, ਵੀਰ ਕਹਿੰਦਾ ਫੋਨ ਤੇ ਕਰਾਂਗੇ। ਉਹ ਖੜਾ ਕਾਲਾ ਜਿਹਾ ਬੱਚਾ ਇਹਦਾ ਤੇ ਜੇਰ ਪਈ ਆ ਸਾਰੀ ਸਾਰੀ ਬੱਠਲ ਡੱਕਿਆ ਪਿਆ ਤਾਂ ਤੱਕਰ। ਤੇ ਸੂਈ ਸਬਾਈ ਦੂਜੇ ਨੰਬਰ ਜਿਹੜੀ ਤਾਜੀ ਹੋਣੀ ਸੂਈ ਇਹਨੂੰ, ਹਾਂ ਮੇਰੇ ਮੂਹਰੇ ਸੂਈ ਹੈ ਨਾ,
ਇਹ ਹੁਣੇ ਸੂਈ ਢਿੱਲੋਂ ਤੇਰੇ ਆਉਣ ਤੇ ਬੱਸੀ ਦਿੱਤੀ ਆ, ਬਹੁਤ ਚੰਗੀ ਬਈ ਇਹਨੇ ਟੌਪ ਦੀ।
ਬੱਚੀ ਦਿੱਤੀ ਐਚ ਐਫ ਦੀ। ਸੂਆ ਕਿਹੜਾ ਸੂਈ ਹੈ?
ਹਾਂ, ਸੂਆ ਬਈ ਇਹ ਵੀ ਤੀਜਾ ਹੀ ਆ।
ਤੀਜਾ ਸੂਆ। ਇਹ ਤਾਂ ਹਾਲੇ ਚੋ ਕੇ ਦੇਖਣੀ ਆਪਾਂ ਹਨਾ।
ਇਹਦਾ ਧਾਰਾ ਮਾਰਦੇ ਨੇ, ਕੋਈ ਚੱਕਰ ਨਹੀਂ।
ਠੀਕ ਹੈ। ਸੋ ਵੀਰੋ ਧਾਰਾ ਵਗੈਰਾ ਦੇਖੋ ਸਾਫ ਸੁਥਰੀਆਂ, ਪੂਰਾ ਮੋਟਾ ਮੋਟਾ ਚੋਣਾ, ਮਗਰ ਥਣਾਂ 'ਚ ਮਾਰਦੀ ਧਾਰਾ।
ਪੂਰੀ ਚੰਗੀ ਚਵਾਈ ਆ, ਮੋਟੀ ਯਾਰ।
ਸੋ ਚੋਣ ਪਸਮਾ ਦੀ ਇੱਕ ਨੰਬਰ ਹਨਾ, ਚਾਹੇ ਵਾ ਮਸ਼ੀਨੀ ਚਵਾਈ ਕਰ ਲੈ ਚਾਹੇ ਹੱਥੀ, ਬਸ ਠੀਕ ਆ।
ਲੈ ਬਈ, ਜਿਵੇਂ ਮਰਜੀ ਹੱਥੀ ਵੀ ਚੋਲੇ ਲੈ ਵੀ, ਪੂਰੀ ਸੀਲ ਠੰਡੀ।
ਇਹ ਕਿੰਨਾ ਦੁੱਧ ਦੇ ਦੂਗੀ ਕੀ ਹੈ?
ਦੁੱਧ ਇਹ ਵੀ ਚੌਵੀ ਪੱਚੀ ਕਿਲੋ ਵਾਲਾ ਵੇਟ ਦੀ ਬਾਜ ਵੀ ਦਾ ਰੇਟ ਜਮਾ ਬਾਜ।
ਰੇਟ ਵਾਜਬ ਹੋਊਗਾ। ਤੋਰੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈਠ ਦਾ ਚੰਗਾ ਸਾਫ ਸੁਥਰਾ ਤੇ ਸੂਈ ਨੂੰ ਮਿੰਟ ਦਸ ਹੋਇਆ ਹਜੇ। ਤੇ ਲੇਵਾ ਲੂਵਾ ਦੇਖੋ ਪੂਰਾ ਸੋਹਣਾ ਸਾਫ ਸੁਥਰਾ, ਚੌਵੀ ਪੱਚੀ ਕਿਲੋ ਦੁੱਧ ਇਹ ਵੀ ਪਾ ਦੂ। ਸੂਆ ਤੀਸਰਾ ਸੂਈ ਹੈ। ਸੋ ਕੱਦ ਬੈੱਡ ਜਿੰਦ ਜਾਨ ਤੇ ਲੇਵਾ ਬਹੁਤ ਆ, ਅੱਗੇ ਪਿੱਛੇ ਦਾ ਹਵਾਨਾ ਜਮਾ ਬਹੁਤ ਵੱਡੀ, ਸਾਈਜ਼ ਵਗੈਰਾ ਪੂਰਾ ਓਕੇ ਬੈਠ ਦਾ। ਸੂਈ ਸਵਾਈ ਤੇ ਬੱਚਾ ਇਹਦੇ ਪਿੱਛੇ ਹੈਗਾ ਫੀਮੇਲ ਕਾਫ ਬੱਚੀ। ਮਿੰਟ ਸਾਰੇ ਬਾਰਾਂ ਪੰਦਰਾਂ ਹੀ ਹੋਇਆ ਸੂਈ ਨੂੰ ਹਜੇ ਇਹਨੂੰ। ਤੇ ਜੇਰ ਵਗੈਰਾ ਰਹਿ ਗਈ ਪੈਂਡਿੰਗ ਪੈਣ ਵਾਲੀ ਗੱਲੀ।
ਲੇਵਾ ਲੂਆ ਬਹੁਤ ਸੋਹਣਾ ਢਿੱਲੋਂ ਬਈ ਯਾਰ, ਬਸ ਨਹੀਂ ਦੂਰ ਨਹੀਂ ਲੈ।
ਦੱਸਦਾ ਹੀ ਹਜੇ।
ਠੀਕ ਹੈ। ਅੱਗੇ ਆਪਾਂ ਦੇਖੀਏ ਨਾ ਤੀਜੇ ਨੰਬਰ ਤੇ ਯਾਰ ਸ਼ਹਿਰ।
ਚਾਰ ਦੰਦ ਵੱਸੀ ਆ ਢਿੱਲੋਂ, ਦੂਜਾ ਸੂਆ ਸੂਈ ਆ ਬਈ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਏ ਨੂੰ ਵੀ ਸੱਤ ਅੱਠ ਦਿਨ।
ਠੀਕ ਹੈ। ਦੁੱਧ ਕਿੰਨਾ ਹੈ?
ਇੱਕ ਨਾ ਹੋਰ ਬੇਨਤੀ ਆਪਣੀ ਬਾਈ ਬਣਾ, ਮਿਹਨਤ ਵਾਲੀ ਗੱਲ ਹੀ ਢਿੱਲੋਂ ਹਨਾ, ਆਪਾਂ ਵੀਡੀਓ ਪਾਉਂਦੇ ਆ ਵਿੱਚ ਅਗਲੇ ਕਸੂਰ ਕੱਢ ਦਿੰਦੇ ਆ ਵੀ ਸਾਈ ਪਾ ਕੇ ਵਪਾਰੀ ਨਹੀਂ ਮੋੜਦਾ। ਇਹ ਆਪਾਂ ਉਹਦੇ ਵੀਡੀਓ ਪਾਈ ਸੀ, ਗਾਂ ਵਿਕ ਗਈ। ਹੁਣ ਦੁਬਾਰਾ ਪਾਉਣਾ, ਅਗਲਾ ਕਹਿੰਦਾ ਪਰਸੋਂ ਹੀ ਵੀਡੀਓ ਪਾਈ ਸੀ, ਦੁਬਾਰੇ ਪਾਈ ਜਾਂਦਾ ਫੇਰ ਅੱਜ।
ਅੱਛਾ, ਠੀਕ ਹੈ।
ਪਰ ਬਾਈ ਬਣੇ ਜੇ ਸਾਈ ਪਾਉਣੀ ਆ ਪੰਜ ਛੇ ਹਜ਼ਾਰ ਪਾਇਆ ਕਰੋ, ਹਜ਼ਾਰ ਰੁਪਏ ਨਾ ਪਾਇਆ ਕਰੋ, ਮੁੜ ਕੇ ਗਾਂ ਲੈਣ ਨਹੀਂ ਆਉਂਦਾ।
ਹਜ਼ਾਰ ਵਾਲਾ ਆਇਆ ਹੀ ਨਹੀਂ।
ਆਏ ਨਹੀਂ ਬਈ ਇਹ ਢਿੱਲੋਂ, ਮੁੜ ਕੇ ਦੂਜੇ 'ਚ ਕਸੂਰ ਕੱਢ ਦਿੰਦਾ ਅਗਲਾ।
ਜਾਇਜ਼ ਗੱਲ ਆ ਜਮਾਂ। ਸੋ ਵੀਰੋ, ਜਿਹਨੇ ਕਿੰਨੇ ਲੈਣੀ ਆ ਆਪਣੇ ਮਨ ਬਣਾ ਕੇ ਫੇਰ ਵੀ ਬੇਸ਼ੱਕ ਕਾਲ,
ਹਾਂ ਆਹ ਤੇ ਚੋ ਦੋ ਟਾਈਮ ਚੋ ਚਾਰ ਟਾਈਮ ਚੋ ਸਾਈ ਪਾ ਕੇ ਯਾਰ ਬਈ ਮਰਕ ਹੋਊਗੀ, ਫਲਾਨਾ ਹੋਊਗਾ, ਉਹ ਗਲਤ ਗੱਲਾਂ ਕਹਿਣਗੇ।
ਐਵੇਂ ਬਿਨਾਂ ਗੱਲੋਂ ਝੂਠ, ਜੇ ਨਹੀਂ ਪਸੰਦ ਕੋਈ ਚੱਕਰ ਨਹੀਂ,
ਨਹੀਂ ਪਸੰਦ ਬਈ ਛੱਡ ਦੋ। ਉਹਦੇ ਸਾਰਿਆਂ ਦੇ ਫੋਨ ਆਉਂਦੇ ਸੀ ਗਾਂ ਦੇ ਵੇਖ ਜੀ।
ਉਹ ਤਾਂ ਚੀਜ਼ ਵਿਕਦੀ ਹੈ ਹਨਾ।
ਦੁਬਾਰੇ ਅਗਲਾ ਕਹਿੰਦਾ ਖਣੀ ਕੋਈ ਨੁਕਸ ਵੀ ਛੱਡ ਗਿਆ, ਨੁਕਸ ਪਰ ਰੁਪਈਏ ਦਾ ਨਹੀਂ ਕੋਈ, ਚਾਹੇ ਦੋ ਟਾਈਮ ਚੋਂ ਮੂਹਰਲੇ ਬੰਦੇ।
ਹਾਂ, ਨੌਸ ਮੂਹਰਲੇ ਜਿਹੇ ਬੰਦੇ ਸੀਗਾ।
ਆਹ ਦੇਖ ਲਾ ਵੀ ਢਿੱਲੋਂ, ਆਹ ਦੇਖ ਲੈ,
ਸੋ ਵੀਰੋ, ਐਰ ਸ਼ਹਿਰ ਦੀ ਵਹਿੜ ਆ,
ਚਾਰ ਦੰਦ ਰੀਜਨਲ, ਚਾਰ ਦੰਦ, ਦੂਜਾ ਸੂਆ।
ਚਾਰ ਦੰਦ ਦਾ। ਕਈ ਵਾਰ ਵੀ ਮੈਨੂੰ ਕਾਲ ਕਰਦੇ ਸੀ, ਹਜ਼ਾਰ ਸਾਈ ਪਾਈ ਸੀ, ਉਹਨੇ ਗਾਂ ਵੇਚਤੀ, ਹਜ਼ਾਰ ਨਾਲ ਨਹੀਂ ਖੜਿਆ ਜਾਂਦਾ ਹਨਾ।
ਹਾਂ ਹਾਂ ਹਜ਼ਾਰ ਨਾਲ ਨਹੀਂ ਖੜਿਆ ਜਾਂਦਾ ਬਈ।
ਜਾਇਜ਼ ਗੱਲ ਆ। ਸੋ ਵੀਰੋ, ਗੱਲ ਵਧੀਆ ਲੱਗੀ ਵੀਰ ਜੀ ਆਪਾਂ ਨੂੰ। ਮੈਨੂੰ ਕਈ ਵਾਰ ਵੀਰ ਬਾਅਦ ਚੋਂ ਕਾਲ ਕਰਦੇ ਪਏ ਸੀ, ਹਜ਼ਾਰ ਸਾਈ ਪਾਤੀ ਸੀ, ਪੰਦਰਾਂ ਸੌ ਪਾਤੀ ਸੀ, ਬੰਦੇ ਨੇ ਸਾਡੇ ਜਾਂਦੇ ਨੂੰ ਗਾਂ ਵੇਚਤੀ, ਐਂ ਹੋ ਗਿਆ। ਪਰ ਹਜ਼ਾਰ ਪੰਦਰਾਂ ਸੌ ਦਾ ਜਦੋਂ ਬੰਦੇ ਦੀ ਸੱਤਰ ਪਝੱਤਰ ਹਜ਼ਾਰ ਪੇਮੈਂਟ ਲਾਈ ਹੁੰਦੀ ਹੈ, ਨਹੀਂ ਰੁਕਿਆ ਜਾਂਦਾ ਬੰਦੇ ਨੂੰ, ਚਾ ਤਮੰਨਾ ਹੁੰਦੀ ਹੈ ਪਸ਼ੂ ਵੇਚਣ ਦੀ ਹਨਾ।
ਉਹ ਬਈ ਆਏ ਆ ਵੀਡੀਓ ਤਾਂ ਹੀ ਪਾਈ ਆ, ਤਾਜ਼ੀਆਂ ਸੂਈਆਂ, ਦੋ ਮਿੰਟਾਂ ਸੌਦੇ ਹੋਣ ਵਾਲਾ ਕੰਮ ਆ।
ਜੈ
ਹੁਣ ਇਹਦਾ ਕੋਈ ਹਜ਼ਾਰ ਰੁਪਇਆ ਪਾ ਦੂ ਮੁੜ ਕੇ ਲੈਣ ਨੂੰ, ਫਿਰ ਮੇਰੀ ਕੀ ਗਲਤੀ ਆ ਬਈ?
ਜਾਇਜ਼ ਗੱਲ ਆ ਜਮਾ।
ਕੰਮ ਖੜਾ ਦਿੰਦਾ ਅਗਲਾ ਯਾਰ।
ਸੋ ਐਰ ਸ਼ਹਿਰ ਵੈੜ ਤੇ ਹੁਣ ਦੁੱਧ ਕਿੰਨਾ ਹਾਜ਼ਰਾ ਥੱਲੇ?
ਦੁੱਧ ਢਿੱਲੋਂ ਹੁਣ ਹੋਊਗਾ ਬਈ ਅਠਾਰਾਂ ਕਿਲੋ, ਦੋ ਟਾਈਮ ਮੰਨ ਕੇ ਲੈ ਲਈ।
ਦੋ ਟਾਈਮ ਬਣਾ ਦਾਂਗੇ। ਸੋ ਵੀਰੋ, ਸਾਈ ਪਾ ਦਿਓ ਆਪਦੀ, ਪੰਜ ਹਜ਼ਾਰ ਰੁਪਇਆ ਬਿਆਨਾ ਪਾ ਦੇ, ਬੰਦਾ ਆ ਕੇ ਮਿਲ ਲਵੇ ਹਨਾ।
ਜੇ ਦੁੱਧ ਨਾ ਹੋਇਆ ਆਪਾਂ ਦਸ ਹਜ਼ਾਰ ਮੋੜ ਦਾਂਗੇ ਬਈ।
ਜਾਇਜ਼ ਗੱਲ ਆ ਜਮਾ। ਤੇ ਤੀ ਚੌਥੇ ਨੰਬਰ ਤੇ ਆ ਗਈ ਮੈਂ ਅੱਗੇ।
ਇਹ ਢਿੱਲੋਂ ਆਪਾਂ ਲਈ ਆ ਪਹਿਲਾਂ ਘਰੇ ਰੱਖਣ ਨੂੰ ਮੱਝ, ਥੋੜਾ ਵੇਚਣ ਆਉਣ ਵਾਲਾ ਜੀ ਵਾਲੀ ਲਾਇਆ ਸੀ ਮੱਝ ਨੇ, ਹੁਣ ਦੁਬਾਰੇ ਦੁੱਧ ਅੱਠ ਕਿਲੋ ਤੇ ਆ ਗਈ ਆ।
ਅੱਛਾ, ਠੀਕ ਹੈ।
ਮਗਰ ਇਹਦੇ ਕੱਟੀ ਆ, ਡੇਢ ਮਹੀਨਾ ਬਣੀ ਹੋਗਾ, ਚਾਰ ਮਹੀਨੇ ਦੀ ਸੂਈ ਵੀ ਆ।
ਚਾਰ ਮਹੀਨੇ ਸੂਈ ਵੀ, ਸੂਆ ਤਾਂ ਉਹ ਦੂਜੇ ਤੀਜੇ ਸੂਈ ਵੀ ਹਨਾ, ਤੀਜੇ ਲਈ ਗੱਭਣ, ਟੀਕਾ ਪਾ ਭਰਾਇਆ।
ਦੂਜਾ ਰੀਜਨਲ ਸੂਆ ਬਈ, ਤੀਜੇ ਲਈ ਗੱਭਣ ਡੇਢ ਮਹੀਨੇ। ਟੀਕਾ ਆਪਾਂ ਵੀ ਗਾਂ ਹੀ ਲਿਆਂਦੀ ਸੀ, ਐਵੇਂ ਝੂਠ ਨਹੀਂ ਮਾਰਦਾ, ਮੇਰੇ ਘਰ ਦੀ ਹੈ ਹਨਾ, ਜਿਹੜੀ ਗੱਲ ਹੋਊ ਆਪਾਂ ਉਹ ਨਹੀਂ ਦੱਸਾਂਗੇ।
ਠੀਕ ਹੈ,
ਆਪਾਂ ਲਿਆਂਦੀ ਸੀਗੀ, ਯਾਨੀ ਕਿ ਬੋਲੀ ਬਾਲੀ ਨੇ ਆਪਣੇ ਕੋਲੇ ਮਹੀਨਾ ਹੋ ਗਿਆ ਜੀ।
ਠੀਕ ਹੈ। ਉਹ ਤਾਂ ਖੱਬਲ ਫੰਡਰ ਬਣ ਕੇ ਲੈ ਲਿਆ ਅਗਲਾ।
ਹਾਂ ਫੰਡਰ ਮੰਨ ਕੇ ਲੈ ਜੀ, ਪਰ ਹੈ ਸੌ ਪਰਸੈਂਟ ਗੱਭਣ ਆ, ਬਾਅਦ ਚ ਸੌਰੀ ਨਾ ਬੋਲੀ ਹੈ।
ਦੁੱਧ ਸੱਤ ਕਿਲੋ ਜਮਾ ਨਿਬੜ ਜੂ।
ਹਾਂ ਕੰਡੇ ਵਾਲਾ ਸੱਤ ਕਿਲੋ ਹੈਗਾ, ਚਵਾਈ ਚੋਈ ਬਹੁਤ।
ਬੱਚਾ ਇਹਦੇ ਪਿੱਛੇ ਕੱਟੀ ਹੈ ਹਨਾ।
ਹਾਂ ਮਗਰ ਕੱਟੀ ਆ ਬਈ।
ਸੋ ਕੱਟੀ ਦੇਖੋ ਬਹੁਤ ਪਿਆਰੀ। ਤੇ ਭਾਅ ਇਹਦਾ ਕੀ ਰਹੂਗਾ?
ਭਾਅ ਇਹ ਢਿੱਲੋਂ ਸੱਤਰ ਹਜ਼ਾਰ ਮਾਨਤਾਨ ਕਰ ਦਾਂਗੇ।
ਤੋਰੀ ਬਾਹਰ ਨੂੰ। ਸੋ ਵੀਰ, ਸੱਤਰ ਹਜ਼ਾਰ ਦੇ ਵਿੱਚੋਂ ਗੁੰਜਾਇਸ਼ ਹੋ ਜੂਗੀ।
ਤਾਂ ਐਵੇਂ ਅੱਸੀ ਅੱਸੀ ਨੱਬੇ ਨੱਬੇ ਮੰਗੀ ਜਾਂਦੇ ਆ ਵੀ ਅਗਲੇ।
ਲੋਕਾਂ ਦੇ ਤੋਕੜ ਨੂੰ ਬਹੁਤ ਫੋਨ ਲੱਗੇ, ਤੋਕੜ ਵੀ ਪੂਰੀ ਕਰਤੀ ਤੁਹਾਡੇ ਸਾਹਮਣੇ।
ਹਾਂ ਸਹੀ ਗੱਲ ਆ।
ਜਿਹਦੇ ਪਸੰਦ ਆ ਤੋਕੜ ਲੈ ਲਓ।
ਬਾਕੀ ਵਜਨ ਦੇਖ ਲੈ ਕਿਸੇ ਪਾਸੇ, ਥਣ ਚ ਧਾਰ ਚ ਬਾਈ ਇੱਕ ਨੰਬਰ ਆ ਬਈ।
ਤਿਆਰ ਹੋ ਗਈ, ਇੱਕ ਦਸ ਪੰਦਰਾਂ ਦੀ ਆ।
ਹਾਂ ਮੰਨ ਕੇ ਚੱਲ ਰਾਟ ਪਾ ਕੇ ਮਿਲਦੀ ਆ ਹੱਥ ਨੇ, ਮਾੜੀ ਜਿਹੀ ਕੱਟੀ ਛੱਡ ਦੋ ਮਿੰਟਾਂ ਚ।
ਸੋ ਬੱਚਾ ਨਾਲ ਆ ਜਮਾ। ਸੋ ਸਿੰਗ ਮੂੰਹ ਮੱਥਾ ਦੇਖੋ, ਸੱਤਰ ਹਜ਼ਾਰ ਰੁਪਏ ਸਿਫਤ ਕੀਮਤ, ਸੱਤ ਕਿਲੋ ਦੁੱਧ ਆ। ਤੁਸੀਂ ਬੇਸ਼ੱਕ ਛੇ ਮੰਨ ਕੇ ਲੈ ਲਿਓ। ਤੇ ਮਗਰ ਇਹਦੀ ਹੈਗੀ ਆ ਕੱਟੀ, ਪੰਜ ਸੱਤ ਹਜ਼ਾਰ ਰੁਪਏ ਦੀ ਕੱਟੀ ਹੋਈ ਹੈ ਤੇ ਸੱਤਰ ਹਜ਼ਾਰ ਦੇ ਵਿੱਚੋਂ ਮਾਨਦਾਨ ਹੋ ਜੂ। ਗੱਭਣ ਨਿਕਲ ਗਈ ਤਾਂ ਕਿਸਮਤ ਆ, ਪੰਜ ਕਿੱਲੇ ਠੇਕੇ ਤੇ ਲਈ ਬਰੋਬਰ ਢਾਲ ਲਏ ਨੇ। ਤੇ ਨਾ ਖਾਲੀ ਹੋਈ, ਖਾਲੀ ਹੋਈ ਤਾਂ ਵੀ ਕੋਈ ਚੱਕਰ ਨਹੀਂ, ਰੇਟ ਇਹੋ ਜਿਹੇ ਭਾਅ 'ਚ ਨਹੀਂ ਮਿਲਦੀ।
ਸਹੀ ਗੱਲ। ਬਾਕੀ ਢਿੱਲੋਂ ਆਏ ਆ ਗੱਭਣ ਹੀ ਹੋਊਗੀ ਸੌ ਪਰਸੈਂਟ। ਨਹੀਂ ਮਿਲਦੀ ਬਈ, ਅਗਲਾ ਮੁੱਲ ਦਾ ਨੱਬੇ ਹਜ਼ਾਰ ਮੰਗੀ ਜਾਂਦਾ, ਸੱਠ ਸੱਠ ਹਜ਼ਾਰ ਦਾ, ਪਰ ਆਪਾਂ ਘਰੇ ਬੰਦੇ ਨੂੰ ਦੇਣੀ ਆ ਪਾਲਣ ਵਾਲੇ।
ਵਜਨ ਦੇ ਵਿੱਚ ਯੂਪੀ ਵਾਲੇ ਨਹੀਂ ਛੱਡਦੇ, ਯੂਪੀ ਵਾਲੇ ਸੱਠ ਸੱਠ ਹਜ਼ਾਰ ਦਾ ਭਾਅ ਲੈਂਦੇ ਇਹੋ ਜਿਹਾ। ਯੂਪੀ ਵਾਲੇ 'ਚ ਕਾਹਨੂੰ ਦੇਣੀ ਆਪਾਂ ਹਨਾ।
ਨਾ ਨਾ ਆਪਾਂ ਘਰੇ ਰੱਖਣ ਨੂੰ ਦੇਣੀ।
ਨੰਬਰ ਬੋਲੀ ਦੁਬਾਰੇ ਆਪਣਾ।
ਨੰਬਰ ਹੈਗਾ ਢਿੱਲੋਂ ਛਿਆਸੀ ਨੌ ਸੌ ਨੱਬੇ ਉਨਾਨਵੇਂ ਸੱਤ ਸੌ ਅਠਾਈ।
ਪਿੰਡ ਅਹਿਮਦਪੁਰਾ, ਜ਼ਿਲ੍ਹਾ ਮੋਗਾ।